ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਵੇਰ ਦੇ ਵੱਜ ਗਏ ਚਾਰ ਤੇ ਅੱਜ ਇਹਨਾਂ ਦਾ ਸੀ ਕ੍ਰਿਕਟ ਦਾ ਟੂਰਨਾਮੈਂਟ ਤੇ ਗਰਾਊਂਡ 'ਚ ਕਹਿੰਦੇ ਤੀਹ ਕੁ ਕੱਪ ਚਾਹ ਦੇ ਲੈ ਕੇ ਜਾਣੇ ਆ। ਤੇ ਮੈਨੂੰ ਐਂ ਲੱਗਿਆ ਵੀ ਚਾਹ ਥੋੜ੍ਹੀ ਨਾ ਰਹਿ ਜੇ, ਤੇ ਇਸ ਕਰਕੇ ਆਪਾਂ ਦੂਸਰੇ ਪਾਸੇ ਚਾਹ ਬਣਨੀ ਰੱਖਤੀ। ਤੇ ਚਾਰ ਪੰਜ ਦਿਨ ਇਹਨਾਂ ਨੇ ਪੂਰੀ ਆਪਣੀ ਪ੍ਰੈਕਟਿਸ ਕੀਤੀ ਤੇ ਉਹਨਾਂ ਚਾਰ ਦਿਨਾਂ ਵਿੱਚ ਆਪਾਂ ਜਿਹੜੇ ਇਹਨਾਂ ਦੇ ਕੰਮ ਸੀ ਸਵੇਰੇ ਸਵੇਰੇ ਦੇ, ਉਹ ਆਪਾਂ ਸਾਂਭ ਲੈਂਦੇ ਸੀ, ਕਿਉਂਕਿ ਘਰ ਵਿੱਚ ਇਹ ਤਾਂ ਹੈ ਨਹੀਂਗਾ ਵੀ ਆਪਾਂ ਨੂੰ ਕੋਈ ਜਿਹੜੇ ਪੱਕੇ ਕੰਮ ਆਪਾਂ ਉਹੀ ਕਰਨੇ ਆ, ਕਿਉਂਕਿ ਕਈ ਵਾਰੀ ਆਪਾਂ ਨੂੰ ਘਰ 'ਚ ਦੂਸਰਿਆਂ ਦੇ ਵੀ ਹੈ ਨਾ ਜਿਹੜੇ ਕੰਮ ਆ ਉਹ ਸਾਂਭਣੇ ਪੈਂਦੇ, ਜ਼ਿੰਮੇਵਾਰੀਆਂ ਸਾਂਭਣੀਆਂ ਪੈਂਦੀਆਂ ਹੈਗੀਆਂ। ਤੇ ਤਾਂ ਇਸ ਕਰਕੇ ਜੀ ਜਿਹੜੇ ਘਰ ਚੱਲਦੇ ਆ। ਤੇ ਜਿਹੜੇ ਮੇਰੇ ਘਰ ਦੇ ਕੰਮ ਸੀ ਜੀ, ਉਹ ਹੈ ਨਾ ਕਾਫੀ ਜੁੜ ਗਏ, ਇੱਧਰ ਉੱਧਰ ਹੋ ਗਏ। ਚਲੋ ਕੋਈ ਗੱਲ ਨਹੀਂ, ਆਪਾਂ ਆਪਣੇ ਕੰਮਾਂ ਦੀ ਜਿਹੜੀ ਸੈਟਿੰਗ ਆ ਉਹ ਹੌਲੀ ਹੌਲੀ ਕਰ ਲਾਂਗੇ, ਕਿਉਂਕਿ ਸਵੇਰੇ ਸਵੇਰੇ ਜਿਹੜਾ ਇਹ ਹੈ ਨਾ ਬੱਚਿਆਂ ਨੂੰ ਛੱਡਣ ਜਾਂਦੇ ਸੀ, ਉਹ ਫਿਰ ਮੈਨੂੰ ਛੱਡ ਕੇ ਆਉਣਾ ਪੈਂਦਾ ਸੀ ਤੇ ਇੱਕ ਘੰਟਾ ਲੱਗਦਾ ਜੀ ਬੱਚਿਆਂ ਨੂੰ ਛੱਡ ਕੇ ਆਉਣ ਦਾ। ਤੇ ਫਿਰ ਆ ਕੇ ਆਪਾਂ ਆਪਣੀ ਲੈਬ ਸਾਂਭਣੀ ਹੁੰਦੀ ਸੀ, ਲੈਬ 'ਤੇ ਪੇਸ਼ੈਂਟ ਦੇਖਣੇ ਹੁੰਦੇ ਸੀ ਹੈ ਨਾ। ਤੇ ਉਸ ਤੋਂ ਬਾਅਦ ਇਹ ਆਪਣਾ ਗਰਾਊਂਡ 'ਚੋਂ ਆ ਜਾਂਦੇ ਸੀ ਤੇ ਆਪਣੇ ਜਿਹੜੇ ਬਾਕੀ ਘਰ ਦੇ ਕੰਮ ਸੀ ਉਹ ਸਾਂਭ ਲੈਂਦੇ ਸੀ। ਤੇ ਅੱਜ ਆਪਾਂ ਨੂੰ ਇਹਨਾਂ ਦਾ ਇੱਕ ਕੰਮ ਹੋਰ ਕਰਨਾ ਪਿਆ ਜੀ, ਜਿਹੜਾ ਕਿ ਦੁੱਧ ਲੈ ਕੇ ਆਉਂਦੇ ਸੀ ਤੇ ਉਹ ਆਪਾਂ ਨੂੰ ਅੱਜ ਜਾਣਾ ਪਿਆ ਸਵੇਰੇ ਸਵੇਰੇ, ਕਿਉਂਕਿ ਇਹ ਤਾਂ ਗਰਾਊਂਡ ਚਲੇ ਗਏ ਸੀਗੇ ਛੇ ਕੁ ਵਜੇ ਲਗਭਗ, ਸਾਢੇ ਕੁ ਪੰਜ ਵਜੇ ਹੈ ਨਾ। ਤੇ ਜਿੱਥੋਂ ਆਪਾਂ ਦੁੱਧ ਲੈ ਕੇ ਆਉਣੇ ਆ ਜੀ, ਉਹ ਆਪਾਂ ਨੂੰ ਆਉਣ ਜਾਣ ਦਾ ਚਾਰ ਕੁ ਕਿਲੋਮੀਟਰ ਪੈ ਜਾਂਦਾ ਜੀ। ਤੇ ਸਵੇਰੇ ਸਵੇਰੇ ਅੱਜ ਮੀਂਹ ਵੀ ਪੈ ਰਿਹਾ ਸੀਗਾ, ਪਰ ਥੋੜ੍ਹਾ ਸੀ। ਤੇ ਆਸੇ ਪਾਸੇ ਜਦੋਂ ਆਪਾਂ ਹੈ ਨਾ ਇੰਨਾ ਮੀਂਹ ਪਿਆ ਦੇਖਦੇ ਹਾਂ ਤੇ ਬੜਾ ਹੀ ਮਨ ਦੁਖੀ ਹੁੰਦਾ ਹੈਗਾ ਵੀ ਲੋਕਾਂ ਦਾ ਜਿਹੜਾ ਨੁਕਸਾਨ ਆ ਉਹ ਬਹੁਤ ਜ਼ਿਆਦਾ ਹੋਇਆ। ਬਾਕੀ ਪਰਮਾਤਮਾ ਦੀ ਖੇਡ ਆ ਹੈ ਨਾ, ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਤੇ ਉਵੇਂ ਹੀ ਹੈ ਨਾ ਉਹਨੇ ਕਰਨਾ ਹੈਗਾ। ਤੇ ਸਿਰ ਮੱਥੇ ਜੀ ਵਾਹਿਗੁਰੂ ਦਾ ਜਿਹੜਾ ਕੀਤਾ ਹੋਇਆ ਕੰਮ ਹੁੰਦਾ ਨਾ ਕੁਛ ਵੀ ਹੈ। ਤੇ ਲਓ ਬਈ ਆਪਾਂ ਸਵੇਰੇ ਉੱਠਦੇ ਹਾਂ, ਜਿਵੇਂ ਸਾਰੇ ਹੀ ਭੈਣ ਭਰਾ ਸਾਰੇ ਕੰਮ ਧੰਦੇ ਆਪਦੇ ਆਪਦੇ ਸਾਂਭਦੇ ਆ ਨਾ, ਜ਼ਿੰਮੇਵਾਰੀਆਂ ਜੋ ਬਣੀਆਂ ਹੈਗੀਆਂ ਆਪਣੀਆਂ। ਜਿਵੇਂ ਸਵੇਰੇ ਪੰਜ ਵਜੇ ਉੱਠਣਾ ਤੇ ਰਾਤ ਨੂੰ ਦਸ ਵਜੇ ਘੱਟ ਤੋਂ ਘੱਟ ਪੈਣਾ, ਤੇ ਪੰਜ ਤੋਂ ਦਸ ਵਜੇ ਦੇ ਵਿੱਚ ਵਿੱਚ ਬਸ ਇੱਕ ਘੰਟਾ ਪੌਣਾ ਘੰਟਾ ਮਸਾਂ ਹੀ ਮਿਲਦਾ ਹੈਗਾ ਜਿਹੜਾ ਆਪਾਂ ਕੋਈ ਆਰਾਮ ਕਰਦੇ ਹਾਂ ਜਾਂ ਕੋਈ ਉਸੇ ਘੰਟੇ ਵਿੱਚ ਹੀ ਰੋਟੀ ਪਾਣੀ ਖਾਂਦੇ ਹੁੰਦੇ ਹਾਂ ਨਾ। ਤੇ ਇੱਥੇ ਜੇ ਆ ਕੇ ਮੈਨੂੰ ਬੜਾ ਹੀ ਡਰ ਲੱਗਦਾ ਹੁੰਦਾ, ਕਿਉਂਕਿ ਸਾਹਮਣੇ ਤੋਂ ਜਦੋਂ ਕੋਈ ਚੀਜ਼ ਆਉਂਦੀ ਨਾ ਇੱਕਦਮ ਪਤਾ ਹੀ ਨਹੀਂ ਲੱਗਦਾ ਹੁੰਦਾ ਹੈਗਾ। ਤੇ ਇਹ ਕਾਫੀ ਰਸਤਾ ਪੈ ਜਾਂਦਾ ਹੈਗਾ ਅੰਡਰ ਬ੍ਰਿਜ ਪੁਲ ਦਾ ਆਪਾਂ ਨੂੰ। ਤੇ ਘਰ ਦੇ ਕੰਮਾਂ ਦੀ ਇੰਨੀ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਜਦੋਂ ਬਾਹਰ ਆਪਾਂ ਹੈ ਨਾ ਜਾਂਦੇ ਹਾਂ ਤੇ ਬਹੁਤ ਟਰੈਫਿਕ ਵੀ ਬਹੁਤ ਜ਼ਿਆਦਾ ਹੁੰਦੀ ਹੈ ਬਠਿੰਡੇ ਤਾਂ ਖਾਸ ਕਰਕੇ ਹੈ ਨਾ। ਤੇ ਇਸ ਕਰਕੇ ਹੈ ਨਾ ਪੂਰਾ ਚੌਕਸ ਹੋ ਕੇ ਜਾਣਾ ਪੈਂਦਾ। ਚਲੋ ਇੱਧਰ ਤਾਂ ਹੈ ਨਾ ਇੱਕ ਆਇਆ ਨਾ ਵੀ ਬਾਹਰ ਬਾਹਰ ਹੈਗਾ, ਤੇ ਬਾਕੀ ਸਵੇਰੇ ਸਵੇਰੇ ਜਿਹੜੀ ਟਰੈਫਿਕ ਆ ਉਹ ਬਹੁਤ ਘੱਟ ਹੁੰਦੀ ਹੈ, ਇੰਨੀ ਦਿੱਕਤ ਨਹੀਂ ਆਉਂਦੀ ਗੀ। ਤੇ ਜਦੋਂ ਟਰੈਫਿਕ ਬਹੁਤ ਜ਼ਿਆਦਾ ਹੁੰਦੀ ਉਹ ਤਾਂ ਟਾਈਮ ਜਿੱਥੇ ਦਸ ਮਿੰਟ ਲੱਗਣੇ ਉੱਥੇ ਅੱਧਾ ਘੰਟਾ ਲੱਗ ਜਾਂਦਾ ਹੈਗਾ। ਤੇ ਡਰਾਈਵ ਕਰਦੇ ਹੋਏ ਹੈ ਨਾ ਆਪਾਂ ਨੂੰ ਕਦੇ ਵੀ ਕਾਹਲ ਨਹੀਂ ਕਰਨੀ ਚਾਹੀਦੀ ਗੀ। ਤੇ ਇਸ ਕਰਕੇ ਆਪਾਂ ਇੱਥੋਂ ਬਸ ਹੁਣ ਦੁੱਧ ਪਵਾ ਲਾਂਗੇ ਤੇ ਆਪਾਂ ਉਹਨਾਂ ਦੇ ਘਰ ਦੀ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਕਿਸੇ ਨੂੰ ਵੀ ਦੱਸੇ ਤੋਂ ਬਿਨਾਂ ਆਪਾਂ ਕਿਸੇ ਦੇ ਘਰ ਦੀ ਜਾਂ ਕਿਸੇ ਦੀ ਵੀ ਹੈ ਨਾ ਫੋਟੋ ਜਾਂ ਵੀਡੀਓ ਨਹੀਂ ਕਰ ਸਕਦੇ ਹੁੰਦੇ। ਤੇ ਇਸ ਲਈ ਆਪਣਾ ਜਿਹੜਾ ਅੱਜ ਦਾ ਇਹ ਛੋਟਾ ਜਿਹਾ ਵਲੋਗ ਸੀਗਾ ਜੀ।